ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ।
ਚਲੋ ਸਭ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਜਾਣਾ ਮੇਲੇ ਫਿਰ, ਖੜਨਾ ਕੋਈ ਪਸ਼ੂ ਕਿ ਨਹੀਂ?
ਮੇਲੇ ਕਰਾਂਗੇ ਵੀਰ ਜੀ, ਜੇ ਡੰਗਰ ਮਿਲੇ ਤੇ।
ਅੱਛਾ।
ਹਾਂਜੀ, ਤੁਹਾਨੂੰ ਪਤਾ ਤੇਜ਼ੀ ਚੱਲਣ ਡਈ ਹੈ, ਇਦਾਂ ਹੀ ਵਿਕੀ ਜਾਂਦਾ ਵਾ ਰੋਜ਼ ਦਿਹਾੜੀ ਆਈ ਚਲਾਈ ਦੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਵੀਰ ਜੀ ਜੋਬਨ।
ਹਾਂਜੀ।
ਹਾਂਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8195020856।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਇੱਥੋਂ ਕਰ ਲਓ।
ਠੀਕ ਹੈ। ਤੇ ਮਗਰ ਕੀ ਜੀ ਇਹਦੇ? ਬੱਚਾ ਕਾਫੀ ਖੂਬਸੂਰਤ ਜੀ।
ਇਹਦੇ ਮਗਰ ਵੱਛੀ ਹੈ ਵੀਰ ਜੀ।
ਇਹਦੇ ਮਗਰ ਜਿਹੜੀ ਵੱਛੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ ਕੱਲ ਰਾਤ ਦੀ ਸੂਈ ਹੈ।
ਕੱਲ ਰਾਤ ਦੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਵਿਖਾਈ ਖੋਲ ਕੇ।
ਉਧਰ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੱਛੀ 20 ਤੋਂ ਬਾਹਰ ਹੀ ਆਊਗੀ।
ਅੱਛਾ, 20 ਤੋਂ ਬਾਹਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਕੱਦ ਕਾਠ ਜਿਹੜਾ ਇਹਦਾ ਚੰਗਾ ਵਾ। ਬਾਕੀ ਇਹ ਕਿ ਤਾਜ਼ੀ ਸੂਈ ਆ ਤੇ ਥੋੜੇ ਲੱਪੇ 'ਚ ਆ, ਬੱਚਾ ਕਾਫੀ ਪਲਿਆ ਦਿੱਤਾ ਵਾ ਇਹਨੇ। ਮਗਰ ਇਹਦੇ ਵੱਛੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ। ਹਾਈਟ ਲੈਂਥ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਤੇ ਆਹ ਵੱਛੀ ਜਿਹੜੀ, ਇੱਕ ਮਿੰਟ ਵੱਛੀ ਵੀ ਸਿੱਧੀ ਕਰ ਦਿਓ ਵੀਰ ਜੀ। ਆਹ ਦੇਖ ਸਕਦੇ ਜੀ, ਕਾਫੀ ਪਿਆਰੀ ਵੱਛੀ ਆ ਜਿਹੜੀ ਇਹਦੇ ਮਗਰ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ, ਮੁੱਲ ਇਹੋ ਜਿਹੀ ਵੱਛੀ ਦਾ ਮੰਡੀ ਦੇ ਵਿੱਚ ਤੇ ਲੱਖ ਲੱਖ ਡੇਢ ਹੋਣਾ ਵਾ।
ਹਾਂਜੀ ਹਾਂਜੀ।
ਹਾਂਜੀ, ਇੱਥੇ ਵੀ ਕਰਦੇ ਆ। ਮੁੱਲ ਇਹਦਾ ਵੱਛੀ ਦਾ 75 ਭਾਵੇਂ 70 ਕਰਾ ਲਈਏ, 65 ਦੀ ਦੇ ਦਾਂਗੇ।
65,000 ਦੀ ਦੇ ਦੋਗੇ?
ਹਾਂਜੀ ਹਾਂਜੀ।
ਛੋਟ ਛਾਟ ਕਰ ਦੋਗੇ ਵਿੱਚੋਂ?
2000 ਰੁਪਏ ਛੱਡ ਦਾਂਗੇ।
ਦੋ ਛੱਡਣਾ ਕਿ ਹੋਰ ਛੱਡ ਦਈਏ?
ਹਾਂਜੀ।
ਵਿਸਾਖੀ ਵਸੂਖੀ ਆਈ ਆ।
ਕੋਈ ਹਾਂਜੀ, ਪੂਰੇ 60 ਦੀ ਦੇ ਦਾਂਗੇ ਵੱਛੀ।
ਵਿਸਾਖੀ ਵਸੂਖੀ ਆਈ ਆ। ਠੀਕ ਆ, ਪੂਰੇ 60 ਦੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਹੋ ਜੇ, ਭਲਾ ਭੁਲਾ ਹਵਾਨੇ ਤੇ ਇਹਦੇ ਹੈਗੀਆਂ। ਇਹ ਵੀ ਤਾਜੀ ਸੂਈ ਜਾਪਦੀ। ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ ਨੂੰ?
ਉਹ ਵੀਰ ਜੀ ਕੱਲ ਰਾਤ ਸੂਈ, ਇਹ ਪਰਸੋਂ ਇਹ ਸਵੇਰੇ ਸੂਈ ਹੈ।
ਪਰਸੋਂ ਸਵੇਰੇ ਸੂਈ ਹੈ।
ਹਾਂਜੀ ਹਾਂਜੀ।
ਠੀਕ, ਮੈਂ ਇਕੱਠੀਆਂ ਜਿਹੀਆਂ ਸੂਈਆਂ ਵਾ ਕਿ।
ਹਾਂਜੀ ਹਾਂਜੀ, ਇਹਨੂੰ ਤੀਜਾ ਦਿਨ ਸੂਈ।
ਆਹ ਬੱਚਾ ਜੇ ਇਹਦਾ?
ਹਾਂਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ, ਤੇ ਵੱਛਾ ਇਹਦਾ ਵੀ ਜਿਹੜਾ ਕਾਫੀ ਪਲਿਆ ਵਾ, ਜਿਹੜਾ ਪੂਰਾ ਤਗੜਾ ਵੱਛਾ ਆ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ 20 ਤੋਂ ਪਲੱਸ ਹੀ ਜਾਊਗੀ ਇਹ ਵੀ।
ਅੱਛਾ, ਇਹ ਵੀ 20 ਤੋਂ ਪਲੱਸ ਹੀ ਜਾਊਗੀ।
ਹਾਂਜੀ ਹਾਂਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰੇ ਖੋਲ ਕੇ। ਹਾਂ, ਹੋਰ ਵੀ ਕੋਈ ਨਹੀਂ, ਚੱਲ ਜਾਂਦੇ, ਬਾਹਰ ਚੱਲ ਜਾਂਦੇ।
ਬਾਕੀ ਇਹ ਭਲਾ ਭੁਲਾ ਹਵਾਨੇ ਤੇ ਹੈਗੀਆਂ ਇਹਦੇ ਵੀ।
ਹੈਲੋ, ਹਾਂਜੀ
ਬਾਕੀ ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਵੀ ਆ।
ਹਾਂਜੀ। ਨਹੀਂ ਨਹੀਂ, ਕੌਣ ਜੋਬਨ ਡਿਆ ਬੋਲਣ ਮੈਂ, ਕਿਹਦੇ ਕੋਲ ਜਾਣਾ? ਕੋਈ ਨਹੀਂ, ਚੱਲ ਜਾਂਦੇ, ਚੱਲ ਜਾਂਦੇ, ਚੱਲ ਜਾਂਦੇ, ਕੋਈ ਨਹੀਂ, ਆਣ ਕੇ ਬਣਾ ਦਿੰਦੇ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਵੱਛੀ ਦਾ ਭਾਵੇਂ 80 ਕਰਾ ਲਈਏ, 90।
ਅੱਛਾ,
ਹਾਂਜੀ, 70 ਦੀ ਦੇ ਦਈਏ ਵੀ।
70 ਦੀ ਨਾ ਦਈਏ, ਕੀ ਗੱਲ ਕਰੀ?
ਹਾਂਜੀ, 60,000 ਚੋਂ ਛੋੜ।
ਅੱਛਾ, ਇਹਦੇ 60 ਚੋਂ ਛੋਟ ਕਰ ਦੋਗੇ।
ਹਾਂਜੀ ਹਾਂਜੀ।
ਠੀਕ, 60 ਦੀ ਭਾਵੇਂ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ, ਤੇ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ ਕਿ।
ਇਹ ਵੀ ਲੈ ਜੇ ਜਿਹੜਾ ਨਾਲ। ਹਾਂਜੀ, ਕਰ ਦਾਂਗੇ।
ਠੀਕ ਆ। ਤੇ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ
ਹਾਂਜੀ
ਜਿਹੜੀ ਮੱਝ ਆਪਣੇ ਕੋਲ ਐਂਡ ਤੇ ਆ ਗਈ ਆ, ਤੇ ਇਹਦੇ ਬਾਰੇ ਵੀ ਦੱਸੀਏ ਫਿਰ।
ਹਾਂਜੀ ਹਾਂਜੀ। ਇਹ ਵੀਰ ਜੀ ਦੂਜੇ ਸੂਏ ਝੋਟੀ ਸੂਣੀ ਆ।
ਅੱਛਾ, ਠੀਕ ਠੀਕ ਆ।
ਹਾਂਜੀ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਇਹਨੇ। ਹਾਂਜੀ, ਤੇ ਦੁੱਧ 12-13 ਕਿਲੋ ਦਊਗੀ ਝੋਟੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਇਹ ਟਾਈਮ ਖੜਦੀ ਆ।
ਹਾਂਜੀ, ਵਹਾਈ ਖੋਲ ਕੇ। ਹਾਂਜੀ, ਹਫਤਾ ਕੀ ਲਊਗੀ, 4-5।
ਠੀਕ ਹੈ, ਲੈ ਜਾਓ ਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਭਾਵੇਂ 1.15 1.10 ਲੱਖ ਕਰ ਲਈਏ, 95,000 ਦੀ ਦੇ ਦਾਂਗੇ।
95,000 ਦੀ।
ਪੰਜ ਛੋੜ ਹੋਰ ਦੇ ਦਾਂਗੇ।
ਵਿੱਚੋਂ ਚਲੋ ਪੰਜ ਛੋਟ ਕਰ ਦੋਗੇ। ਠੀਕ ਹੈ।
90,000।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਵੀਰ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਆ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਤੇ ਆਪਣੀ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।